ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਗੱਲਬਾਤ ਕਰਨੀ ਹੈ ਕਿ ਕਣਕ ਦੀ ਫਸਲ ਦੇ ਵਿੱਚ ਪਾਣੀ ਲਾਉਣ ਬਾਰੇ ਕਿਸਾਨ ਵੀਰ ਦੁਚਿੱਤੀ 'ਚ ਨੇ ਕਿ ਕਿਉਂਕਿ ਹਵਾ ਦੀ ਰਫ਼ਤਾਰ ਆ ਜਿਹੜੀ ਉਹ ਇੰਨੀ ਦਿਨੀਂ ਕਾਫੀ ਚੱਲ ਰਹੀ ਹੈ। ਖੈਰ ਅੱਜ ਤਾਂ ਦਸ ਕਿਲੋਮੀਟਰ 'ਤੇ ਹੈ, ਦਸ ਕਿਲੋਮੀਟਰ ਗਿਆਰਾਂ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਹੈ, ਕਿ ਪਾਣੀ ਕਦੋਂ ਲਾਇਆ ਜਾਵੇ ਜਾਂ ਪਾਣੀ ਆਪਣਾ ਮਿਸ ਹੋ ਰਿਹਾ। ਕਿਉਂਕਿ ਕਿਸਾਨ ਵੀਰੋ, ਜਿਹੜਾ ਆਹ ਸਟੇਜ ਹੁੰਦੀ ਨਾ ਹੁਣ ਜਿਹੜਾ ਆਪਾਂ ਆਖਰੀ ਪਾਣੀ ਲਾਉਣਾ ਹੈ ਜਾਂ ਕਿਸਾਨ ਵੀਰ ਜਿਹੜੇ ਹੈਗੇ ਸੈਕਿੰਡ ਲਾਸਟ ਪਾਣੀ ਲਾ ਰਹੇ ਆ, ਇਹ ਤੋਂ ਬਾਅਦ ਇੱਕ ਅੱਧਾ ਹੋਰ ਲੱਗ ਸਕਦਾ। ਕਣਕ ਆ ਜਿਹੜੀ ਉਹ ਪਕਾਲ ਨੂੰ ਜਾ ਰਹੀ ਹੁੰਦੀ ਹੈ। ਕਿਉਂਕਿ ਆਖਰੀ ਪਾਣੀ ਮੈਂ ਪਿਛਲੀ ਵੀਡੀਓ ਜ਼ਿਕਰ ਕੀਤਾ ਸੀ ਕਿ ਨਰਮ ਦੋਧੇ ਦੀ ਸਟੇਜ ਦੇ ਉੱਤੇ ਪਾਣੀ ਤੁਸੀਂ ਜੇ ਲਾਓਗੇ ਤਾਂ ਦਰਮਿਆਨੀਆਂ ਜ਼ਮੀਨਾਂ ਜਿਹੜੀਆਂ ਉਹ ਕਣਕ ਨੂੰ ਉਹਦੇ ਨਾਲ ਪਕਾਉਣ ਦੀ ਸਮਰੱਥਾ ਰੱਖਦੀਆਂ ਹੁੰਦੀਆਂ, ਦਰਮਿਆਨੀਆਂ ਤੋਂ ਭਾਰੀਆਂ। ਹਲਕੀ ਜ਼ਮੀਨ 'ਚ ਹੋ ਸਕਦਾ ਇੱਕ ਪਾਣੀ ਹੋਰ ਲੱਗ ਜਾਵੇ, ਪਰ ਨਰਮ ਦੋਧੇ ਤੋਂ ਬਾਅਦ ਜਦੋਂ ਦਾਣਾ ਸਖਤ ਹੋ ਜਾਂਦਾ ਨਾ, ਜਦੋਂ ਦਾਣਾ ਸਖਤ ਹੋਣਾ ਸ਼ੁਰੂ ਹੋ ਜਾਂਦਾ, ਸਖਤ ਦਾਣਾ ਜਦੋਂ ਕਣਕ ਦੇ ਵਿੱਚ ਹੋਣ ਲੱਗ ਪਿਆ, ਜੇ ਉਹ ਸਟੇਜ ਦੇ ਉੱਤੇ ਖੇਤ 'ਚ ਪਾਣੀ ਭਰਿਆ ਜਾਂਦਾ, ਉਹ ਫਸਲ ਦਾ ਨੁਕਸਾਨ ਜਿਹੜਾ ਹੈਗਾ ਕਰ ਸਕਦਾ। ਨਰਮ ਦੋਧੇ 'ਤੇ ਤੁਸੀਂ ਪਾਣੀ ਲਾਓ, ਤਿੰਨ ਚਾਰ ਇੰਚੀ ਪਾਣੀ ਦੀ ਲੋੜ ਹੁੰਦੀ ਹੈ ਇੱਦੂ ਨਰਮ ਦੋਧੇ ਤੋਂ ਪੱਕਣ ਤੱਕ, ਅਤੇ ਇੰਨਾ ਕੁ ਜਦੋਂ ਆਪਾਂ ਇਹ ਸਟੇਜ 'ਤੇ ਪਾਣੀ ਲਾਉਣੇ ਤਾਂ ਉਹ ਜ਼ਮੀਨ ਜਿਹੜੀ ਦਰਮਿਆਨੀ ਜ਼ਮੀਨ ਉਨਾ ਕੁ ਪਾਣੀ ਹੋਲਡ ਕਰਕੇ ਰੱਖਦੀ ਹੈ ਅਤੇ ਉਹ ਕਣਕ ਆ ਜਿਹੜੀ ਉਹਦੇ ਨਾਲ ਪਾਣੀ ਨਾਲ ਪੱਕ ਜਾਂਦੀ ਹੈ। ਹਵਾ ਦੀ ਗਤੀ ਤੁਸੀਂ ਦੇਖੋ ਵੀ ਦੋ ਤਿੰਨ ਕਿਲੋਮੀਟਰ ਦੇ ਉੱਤੇ ਜਿਹੜੇ ਹਵਾ ਦਰੱਖਤ ਦੇ ਪੱਤੇ, ਉਹ ਦਰੱਖਤਾਂ ਦੇ ਪੱਤੇ ਹਿੱਲਦੇ ਨਹੀਂ ਜਦੋਂ ਦੋ ਤਿੰਨ ਕਿਲੋਮੀਟਰ 'ਤੇ ਦੀ ਗਤੀ 'ਤੇ ਹਵਾ ਹੁੰਦੀ ਆ, ਤਾਂ ਇਹ ਸਭ ਤੋਂ ਸੇਫ ਗਤੀ ਹੁੰਦੀ ਹੈ। ਪੰਜ ਛੇ 'ਤੇ ਜਾ ਕੇ ਥੋੜ੍ਹੇ ਬਹੁਤੇ ਜਿਹੜੇ ਹਵਾ ਦੇ ਪੱਤੇ ਰੁਮਕਣ ਲੱਗ ਪੈਂਦੇ ਆ ਅਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਥੋੜ੍ਹੀ ਥੋੜ੍ਹੀ ਹਵਾ ਚੱਲ ਰਹੀ ਹੈ, ਇਹ 'ਤੇ ਵੀ ਕੋਈ ਬਹੁਤੇ ਡਰ ਵਾਲੀ ਗੱਲ ਨਹੀਂ ਹੁੰਦੀ। ਜਦੋਂ ਅੱਠ ਕਿਲੋਮੀਟਰ ਤੋਂ ਉੱਪਰ ਜਾਂਦੀ ਨਾ ਹਵਾ, ਅੱਠ ਜਾਂ ਦਸ ਕਿਲੋਮੀਟਰ 'ਤੇ ਜਾ ਕੇ ਭਾਰੀਆਂ ਕਣਕਾਂ ਜਿਹੜੀਆਂ ਜ਼ਿਆਦਾ ਹੁੰਦੀਆਂ ਨੇ, ਇਹ ਸਟੇਜ ਦੇ ਉੱਤੇ ਡਿੱਗਣ ਦਾ ਖਤਰਾ ਹੁੰਦਾ। ਦਰਮਿਆਨੀ ਜ਼ਮੀਨ ਹੋਵੇ ਅਤੇ ਆਪਾਂ ਬੜੀ ਕਣਕ ਦੀ ਸਾਂਭ ਸੰਭਾਲ ਕੀਤੀ ਹੈ ਅਤੇ ਭਾਰੀ ਆ ਕਣਕ, ਉਹ ਡਿੱਗਣ ਦਾ ਖਤਰਾ ਹੁੰਦਾ। ਅਤੇ ਇਹਦੂ ਉੱਤੇ ਫਿਰ ਗਿਆਰਾਂ ਬਾਰਾਂ ਤੇਰ੍ਹਾਂ ਦੀ ਸਪੀਡ ਦੇ ਉੱਤੇ ਤਾਂ ਫਿਰ ਜਿਹੜੀ ਹੈਗੀ ਆ ਬੜਾ ਆਪਾਂ ਨੂੰ ਬੜੇ ਧਿਆਨ ਨਾਲ ਪਾਣੀ ਲਾਉਣਾ ਦਾ। ਧਿਆਨ ਦਾ ਮਤਲਬ ਇਹ ਹੈ ਕਿ ਇੱਕ ਤਾਂ ਹਲਕਾ ਪਾਣੀ ਹਲਕਾ ਪਾਣੀ ਹੁਣ ਜੇ ਤੁਹਾਡੇ ਕਿਆਰੇ ਵੱਧ ਪਾਏ ਹੋਣਗੇ ਤਾਂ ਤਾਂ ਲੱਗੂਗਾ। ਦੂਸਰੀ ਗੱਲ ਪਾਣੀ ਲਾਉਣ ਦਾ ਸਮਾਂ, ਕਿਉਂਕਿ ਜਦੋਂ ਬਾਰਾਂ ਤੇਰ੍ਹਾਂ ਕਿਲੋਮੀਟਰ ਦੀ ਸਪੀਡ ਤੋਂ ਉੱਪਰ ਜਾਂਦੀ ਹੈ, ਪੰਦਰਾਂ ਤੋਂ ਉੱਤੇ ਤਾਂ ਫਿਰ ਆਪਾਂ ਕਹਿੰਦੇ ਨੇ ਗਸਟੀ ਵਿੰਡਸ, ਮਤਲਬ ਧੂੜ ਭਰੀਆਂ ਹਵਾਵਾਂ ਜਿਹੜੀਆਂ ਗਰਮੀਆਂ ਦੇ ਵਿੱਚ ਚੱਲਦੀਆਂ ਨੇ, ਜਿਹੜੀ ਹੁਣ ਹੁਣ ਮਤਲਬ ਤੇਜ਼ ਗਤੀ ਇਹ ਹਵਾ ਦੇ ਵਿੱਚ ਆ ਜਾਂਦੀ ਪੰਦਰਾਂ ਕਿਲੋਮੀਟਰ ਤੋਂ ਉੱਪਰ, ਬੜਾ ਰਿਸਕੀ ਹੁੰਦਾ ਕਿ ਕਣਕ ਜਿਹੜੀ ਹੈਗੀ ਆ ਡਿੱਗ ਸਕਦੀ ਆ। ਸਵੇ ਜਿਹੜੀ ਸਵੇਰ ਵੇਲੇ ਗਤੀ ਹਵਾ ਦੀ ਜਿਹੜੀ ਹੈਗੀ ਆ ਉਹ ਵਧਣੀ ਸ਼ੁਰੂ ਹੁੰਦੀ ਹੈ ਅਤੇ ਮੈਕਸੀਮਮ ਬਾਰਾਂ ਤੋਂ ਦੋ ਦੇ ਦਰਮਿਆਨ ਜਿਹੜੀ ਹਵਾ ਦੀ ਗਤੀ ਮੈਕਸੀਮਮ ਹੁੰਦੀ, ਵੱਧ ਤੋਂ ਵੱਧ ਰਫਤਾਰ ਫੜ ਲੈਂਦੀ ਹਵਾ। ਦੋ ਵਜੇ ਤੋਂ ਬਾਅਦ ਡਾਊਨ ਵੱਜਦੀ ਹੈ ਅਤੇ ਰਾਤ ਨੂੰ ਦੋ ਵਜੇ ਤੱਕ ਬਿਲਕੁਲ ਸਪੀਡ ਹਵਾ ਦੀ ਘੱਟ ਜਾਂਦੀ ਹੈ। ਜਿਹੜੀ ਹਨੇਰੀ ਝੱਖੜ ਆਉਣਾ ਉਦੋਂ ਇਲਾਵਾ ਜੇ ਆਪਾਂ ਨੋਰਮਲ ਕੰਡੀਸ਼ਨਾਂ ਦੇ ਵਿੱਚ ਦੇਖੀਏ ਤਾਂ ਜੇ ਦਿਨ ਦੇ ਸਮੇਂ ਰਫਤਾਰ ਬਾਰਾਂ ਤੇਰ੍ਹਾਂ ਕਿਲੋਮੀਟਰ ਆ ਤਾਂ ਰਾਤ ਨੂੰ ਬਾਰਾਂ ਇੱਕ ਦੋ ਦੇ ਦਰਮਿਆਨ ਜਿਹੜੀ ਹੈਗੀ ਆ ਹਵਾ ਦੀ ਗਤੀ ਚਾਰ ਪੰਜ ਕਿਲੋਮੀਟਰ ਦੇ ਦਰਮਿਆਨ ਜਿਹੜੀ ਹੈਗੀ ਆ ਰਹਿ ਜਾਂਦੀ ਆ। ਸਵੇਰ ਤਾਈਂ ਹੌਲੀ ਹੌਲੀ ਸਪੀਡ ਫੜਦੀ ਆ। ਕਹਿਣ ਦਾ ਮਤਲਬ ਕਿ ਆਪਾਂ ਦਿਨੇ ਜਿਹੜਾ ਹੈਗਾ ਬਾਰਾਂ ਇੱਕ ਵਜੇ ਦੇ ਦਰਮਿਆਨ ਜੇ ਤੋਂ ਦੀ ਜਗ੍ਹਾ ਦੇ ਉੱਤੇ ਜੇ ਸ਼ਾਮ ਨੂੰ ਜਾਂ ਰਾਤ ਨੂੰ ਪਾਣੀ ਛੱਡਿਆ ਜਾਂਦਾ ਤਾਂ ਉਹ ਜਿਹੜਾ ਬੈਟਰ ਆ। ਪਰ ਖੇਤ ਦੇ ਵਿੱਚ ਭਾਰਾ ਪਾਣੀ ਨਾ ਲੱਗੇ ਅਤੇ ਪਾਣੀ ਲੰਮਾ ਸਮਾਂ ਖੜ੍ਹਾ ਨਾ ਰਹੇ, ਵਰਨਾ ਜਿਹੜੀ ਹੈਗੀ ਆ ਕਣਕ ਆਪਣੀ ਡਿੱਗੂਗੀ। ਇਹ ਹੁਣ ਜਿਹੜੀ ਹੈਗੀ ਆ ਹਵਾ ਦੀ ਰਫ਼ਤਾਰ ਆ ਦਸ ਕੁ ਤਰੀਕ ਤਾਈਂ ਹੈ ਜਿਹੜਾ ਉਹ ਦਸ ਤੋਂ ਗਿਆਰਾਂ ਤਰੀਕ ਤਾਈਂ ਦਸ ਗਿਆਰਾਂ ਕਿਲੋਮੀਟਰ ਦੀ ਰਫ਼ਤਾਰ 'ਤੇ ਹਵਾ ਜਿਹੜੀ ਹੈਗੀ ਆ। ਗਿਆਰਾਂ, ਬਾਰਾਂ, ਤੇਰ੍ਹਾਂ ਨੂੰ ਜਿਹੜੇ ਹੈਗੇ ਮੌਸਮ ਵਿਗੜਨ ਦੇ ਥੋੜ੍ਹੇ ਬਹੁਤੇ, ਸਾਰਾ ਮੌਸਮ ਬਾਰੇ ਵੱਖਰੀ ਵੀਡੀਓ ਮੈਂ ਪਾਊਂਗਾ ਕਿ ਕਿਸ ਤਰ੍ਹਾਂ ਦੇ ਆਸਾਰ ਬਣ ਰਹੇ ਆ, ਅਤੇ ਉਦੋਂ ਤੇਜ਼ ਥੋੜ੍ਹੀ ਜਿਹੀ ਗਤੀ ਵੱਧ ਸਕਦੀ ਆ। ਬਾਕੀ ਜਿਹੜੇ ਜਿੱਥੇ ਜਿਹੜੀ ਹੈਗੀ ਜ਼ਰੂਰਤ ਆ ਨਾ ਆਪਾਂ ਨੂੰ ਕਿ ਪਾਣੀ ਆਪਣਾ ਮਿਸ ਹੁੰਦਾ, ਕਿਉਂਕਿ ਜੇ ਇਹ ਪਾਣੀ ਚੜ੍ਹ ਚੜ੍ਹ ਗਿਆ, ਮਤਲਬ ਖੇਤ ਜ਼ਿਆਦਾ ਖੁਸ਼ਕ ਹੋਇਆ, ਫਿਰ ਪਾਣੀ ਲਾਉਂਗੇ ਫਿਰ ਵੀ ਨੁਕਸਾਨ ਹੋਊਗਾ। ਜੇ ਤੁਹਾਡੀ ਕਣਕ ਦੀ ਫਸਲ ਦੇ ਵਿੱਚ ਜ਼ਰੂਰਤ ਹੈਗੀ, ਆਪਣੇ ਇਲਾਕੇ ਦਾ ਮੌਸਮ ਦੇਖ ਕੇ ਨਾ ਸੱਤ ਅੱਠ ਕਿਲੋਮੀਟਰ ਤੱਕ, ਨੌ ਕਿਲੋਮੀਟਰ ਤੱਕ ਸ਼ਾਮ ਦੇ ਸਮੇਂ ਜਾਂ ਰਾਤ ਦੇ ਸਮੇਂ ਜੇ ਪਾਣੀ ਛੱਡ ਸਕਦੇ ਹਾਂ, ਹਲਕਾ ਪਾਣੀ ਲੱਗੇ, ਤਾਂ ਉਹ ਆਪਣਾ ਜਿਹੜਾ ਹੈਗਾ ਇੱਕ ਮੌਕੇ ਦੇ ਉੱਤੇ ਆਪਾਂ ਇੱਕ ਤਰੀਕਾ ਹੈਗਾ ਮੈਨੇਜਮੈਂਟ ਕਰਨ ਦਾ, ਕਿਉਂਕਿ ਦਿਨ ਦੇ ਸਮੇਂ ਜਦੋਂ ਰਫ਼ਤਾਰ ਤੇਜ਼ ਹੈ ਪਾ ਪਾਣੀ ਲਾਉਣ ਤੋਂ ਆਪਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਇਹ ਤਾਂ ਬੜੇ ਧਿਆਨ ਦੇਣ ਵਾਲੀ ਗੱਲ ਹੈ, ਕਿਉਂਕਿ ਜਦੋਂ ਦਾਣਾ ਇੱਕ ਨਰਮ ਹੈ, ਕਣਕ ਡਿੱਗ ਪਈ ਅਤੇ ਉਹਦੇ ਵਿੱਚ ਫਿਰ ਜਿਹੜਾ ਦਾਣਾ ਪੂਰਾ ਭਰਨ ਦੇ ਵਿੱਚ ਕਈ ਵਾਰ ਸਮੱਸਿਆ ਆਉਂਦੀ, ਫਿਰ ਆਪਾਂ ਨੂੰ ਹੈਗਾ ਚਾਰਾਜੋਈ ਕਰਨੀ ਪੈਂਦੀ ਕਿ ਆਪਾਂ ਨੂੰ ਸਪਰੇਅ ਵਗੈਰਾ ਜਿਹੜੀ ਹੈਗੀ ਕਰਨੀ ਪੈਂਦੀ ਹੈ ਕਿ ਉਹਦੀ ਰਿਕਵਰੀ ਹੋ ਜਾਵੇ ਅਤੇ ਕਣਕ ਦਾ ਨੁਕਸਾਨ ਨਾ ਹੋਵੇ। ਅੱਠ ਦਸ ਕਿਲੋਮੀਟਰ ਇਹ ਜਿਹੜਾ ਹੈਗਾ ਇੱਕ ਮਾਰਜਨ ਆਪਾਂ ਕਹਿ ਲਈਏ ਕਿ ਬਾਰਡਰ 'ਤੇ ਹੀ ਹੁੰਦਾ। ਇੱਥੇ ਜਿਹੜੀ ਬਹੁਤ ਭਾਰੀ ਕਣਕ ਆ ਉਹ ਡਿੱਗਣ ਦੇ ਡਿੱਗਣ ਦੇ ਚਾਂਸ ਰਹਿੰਦੇ। ਇਸ ਕਰਕੇ ਮਤਲਬ ਤੁਸੀਂ ਇਸ ਇੰਨੀ ਕੁ ਸਪੀਡ ਦੇ ਵਿੱਚ ਅੱਠ ਕਿਲੋਮੀਟਰ, ਦਸ ਕਿਲੋਮੀਟਰ ਜਾਂ ਵੱਧ ਤੋਂ ਵੱਧ ਗਿਆਰਾਂ ਦੇ ਵਿੱਚ ਆਪਾਂ ਇਹ ਰਿਸਕ ਲੈ ਸਕਦੇ ਕਿ ਦੁਪਹਿਰ ਤੋਂ ਬਾਅਦ ਸ਼ਾਮ ਨੂੰ ਜਾਂ ਰਾਤ ਨੂੰ ਜੇ ਆਪਣਾ ਨਹੀਂ ਸਰਦਾ ਤਾਂ ਉਦੋਂ ਆਪਾਂ ਪਾਣੀ ਛੱਡ ਸਕਦੇ। ਜਦੋਂ ਤੇਜ਼ ਹਵਾ ਚੱਲਦੀ ਹੈ ਤਾਂ ਫਿਰ ਜਿਹੜਾ ਹੈਗਾ ਦਸ ਕਿਲੋਮੀਟਰ ਤੋਂ ਉੱਤੇ ਦਾ ਜਿਹੜਾ ਅੱਠ, ਨੌ, ਦਸ, ਜਿਹੜੀਆਂ ਦਰਮਿਆਨੀਆਂ ਕਣਕਾਂ ਨੇ ਅਤੇ ਚ ਠੀਕ ਆ ਕਿ ਜ਼ਮੀਨ ਵੀ ਠੀਕ ਹੈ, ਉੱਥੇ ਜਿਹੜੀ ਹੈਗੀ ਹੈ ਬਚਤ ਰਹਿ ਸਕਦੀ। ਭਾਰੀਆਂ ਕਣਕਾਂ ਜਿਹੜੀਆਂ ਡਿੱਗਣ ਦੀ ਸਮੱਸਿਆ ਉਹ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।